ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲ ਸ਼ਹੀਦੀ ਦਿਹਾੜੇ ਦੇ ਮੌਕੇ ਤੇ ਅਸੀਂ ਪਹੁੰਚੇ ਹਾਂ ਜੀ ਸ੍ਰੀ ਅਨੰਦਪੁਰ ਸਾਹਿਬ। ਤੇ ਚਲਾਓ ਅੱਜ ਦੇਖਦੇ ਹਾਂ ਵੀ ਪੰਜਾਬ ਸਰਕਾਰ ਵੱਲੋਂ ਜੋ ਅਰੇਂਜਮੈਂਟਸ ਨੇ, ਉਹ ਕਿਸ ਤਰ੍ਹਾਂ ਕਰਾਏ ਗਏ ਨੇ। ਪੰਜਾਬ ਸਰਕਾਰ ਤੇ ਸੀਐਮ ਭਗਵੰਤ ਮਾਨ ਵੱਲੋਂ ਵੱਡਾ ਸਮਾਗਮ ਕਰਵਾਇਆ ਜਾ ਰਿਹਾ ਹੈ। ਅਖੰਡ ਪਾਠ ਸਾਹਿਬ ਦੇ ਆਰੰਭ ਤੋਂ ਲੈ ਕੇ ਵਿਰਾਸਤ ਖਾਲਸਾ ਵਿੱਚ ਗੁਰੂ ਸਾਹਿਬ ਦੀ ਜ਼ਿੰਦਗੀ ਉੱਪਰ ਖਾਸ ਐਗਜ਼ੀਬਿਸ਼ਨ ਦਾ ਉਦਘਾਟਨ ਹੋਇਆ। ਨਗਰ ਕੀਰਤਨ ਵੱਖ-ਵੱਖ ਥਾਵਾਂ ਤੋਂ ਚੱਲਦਾ ਹੋਇਆ ਅਨੰਦਪੁਰ ਸਾਹਿਬ ਪਹੁੰਚਿਆ ਜਾ ਰਿਹਾ ਹੈ, ਜਿੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਜੁੜ ਕੇ ਗੁਰੂ ਸਾਹਿਬ ਨੂੰ ਯਾਦ ਕਰ ਰਹੀ ਹੈ। ਅੱਜ ਇੱਧਰ ਵਿਧਾਨ ਸਭਾ ਦਾ ਇਤਿਹਾਸਕ ਸੈਸ਼ਨ ਵੀ ਰੱਖਿਆ ਗਿਆ ਹੈ ਸੀਐਮ ਭਗਵੰਤ ਮਾਨ ਵੱਲੋਂ। ਸੰਗਤ ਲਈ ਸਰਕਾਰ ਵੱਲੋਂ ਟੈਂਟ ਸਿਟੀ ਤਿਆਰ ਕਰਾਈ ਗਈ ਹੈ, ਲੰਗਰ, ਮੈਡੀਕਲ ਅਤੇ ਹੋਰ ਸੁਵਿਧਾਵਾਂ ਦੇ ਨਾਲ। ਸ਼ਾਮ ਨੂੰ ਡਰੋਨ ਸ਼ੋਅ ਤੇ ਕੀਰਤਨ ਦਰਬਾਰ ਨੇ ਪੂਰੇ ਸ਼ਹਿਰ ਨੂੰ ਰੋਸ਼ਨੀ ਨਾਲ ਸਜਾਇਆ ਹੈ। ਇਹ ਪੂਰਾ ਦਿਨ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਅਤੇ ਉਹਨਾਂ ਦੀ ਸੋਚ, ਉਹਨਾਂ ਦੇ ਬਲੀਦਾਨ ਤੇ ਹਿੰਮਤ ਨੂੰ ਯਾਦ ਕਰਨ ਲਈ ਸਮਰਪਿਤ ਹੈ। ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਅਤੇ ਸੀਐਮ ਭਗਵੰਤ ਮਾਨ ਦਾ, ਜਿਨ੍ਹਾਂ ਦੇ ਬਦੌਲਤ ਇਹ ਸਭ ਕੁਝ ਆਰੰਭ ਹੋ ਪਾਇਆ।
ਕਿਤੇ ਤੇ ਹਨਾ, ਕਿਤੇ ਵੀ ਹੋਰ ਕੰਟਰੀਆਂ ਸਾਰੇ ਕਿਤੇ ਹੁੰਦਾ ਹਨਾ, ਬਸ ਪੰਜਾਬ 'ਚ ਨਹੀਂ ਹੋ ਰਿਹਾ ਸੀਗਾ। ਬਟ ਇਸ ਵਾਰ ਪਹਿਲੀ ਵਾਰ ਪੰਜਾਬ 'ਚ ਹੋ ਰਿਹਾ ਤਾਂ ਸਾਨੂੰ ਮਤਲਬ ਬਹੁਤ ਪ੍ਰਾਊਡ ਹੈ ਕਿ ਹਨਾ, ਆਪਣਾ ਪੰਜਾਬ ਵੀ ਤਰੱਕੀ ਕਰ ਰਿਹਾ ਹਨਾ। ਸਾਫ ਸਫਾਈ ਐਨ ਅਰੇਂਜਮੈਂਟ ਸਾਰਾ, ਫੈਸਿਲਿਟੀਆਂ ਓਕੇ ਆ ਬਾਈ ਜੀ।
ਬਹੁਤ ਵਧੀਆ, ਸਾਫ ਸਫਾਈ ਬਹੁਤ ਹੈ ਜੀ। ਸਾਰੀ ਦੁਨੀਆ ਨੂੰ ਇਹ ਹੈ ਜੀ, ਆ ਕੇ ਜਿਨ੍ਹਾਂ ਨੇ ਅਨੰਦਪੁਰ ਸਾਹਿਬ ਨਹੀਂ ਦੇਖਿਆ, ਉਹਨਾਂ ਨੇ ਕੁਛ ਨਹੀਂ ਦੇਖਿਆ, ਐਂ ਲੱਗਦਾ।
ਵਾਹਿਗੁਰੂ ਸਭ ਥਾਈਂ ਹੋਏ ਸਹਾਇ। ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ।